ਦੇ ਦਰਮਿਆਨ ਬਣੀ ਹੋਈ ਹੈ ਇਹਦਾ ਮਤਲਬ ਸਰਕਾਰ ਦੀ ਘਬਰਾਹਟ ਨਜ਼ਰ ਆ ਰਹੀ ਹੈ ਸਰਕਾਰ ਦਾ ਡਰ ਹੈ ਇਹਦੇ ਚ ਮੈਂ ਇਹਦੇ ਚ ਨਾਲ ਅਗਲੀ ਗੱਲ ਇਹ ਵੀ ਜੋੜ ਦਿਆਂ ਕਿ ਜਿਹੜੀਆਂ ਅਸੀਂ ਮੰਗਾਂ ਦੀ ਗੱਲ ਕਰਦੇ ਹਾਂ ਨਾ ਜੇ ਮੰਗਾਂ ਨਹੀਂ ਆ ਇਹ ਸਰਕਾਰ ਦੀਆਂ ਵਕਤ ਵਕਤ ਸਮੇਂ ਤੇ ਸਾਡੇ ਨਾਲ ਮੰਨੀਆਂ ਜਾ ਚੁੱਕੀਆਂ ਮੰਗਾਂ ਦੀ ਕਮਿਟਮੈਂਟ ਹੈ ਤੇ ਜਿਹੜੀ ਕਮਿਟਮੈਂਟ ਹੁੰਦੀ ਹੈ ਸਰਕਾਰ ਦੀ ਕਮਿਟਮੈਂਟ ਤੋਂ ਵੀ ਭੱਜੇ ਤਾਂ ਫਿਰ ਤਾਂ ਮਤਲਬ ਬਈ ਬਿਜਰੀ ਇਹਨੂੰ ਕਹੇ ਇਹਨੂੰ ਕਿਹਾ ਜਾਂਦਾ ਕਿ ਮਰੇ ਤੇ ਮੁਕੇ ਦਾ ਕੋਈ ਦਾਰੂ ਨਹੀਂ ਤਾਂ ਇਸਦਾ ਮਤਲਬ ਸਰਕਾਰ ਜੇ ਕਮਿਟਮੈਂਟ ਵੀ ਪੂਰੀ ਕਰਨ ਤੋਂ ਭੱਜਣਾ ਚਾਹੁੰਦੀ ਆ ਕਾਹੀ ਮਾਰੀ ਗੇਟਿੰਗ ਆਣਾ ਸਰਕਾਰ ਨੂੰ ਪਤਾ ਹੈ ਕਿ ਅਸੀਂ ਸਾਰੀਆਂ ਕਮਿਟਮੈਂਟਸ ਪੂਰੀਆਂ ਨਹੀਂ ਕਰਨੀਆਂ ਲੋਕਾਂ ਨੂੰ ਦਿੱਲੀ ਵੱਲ ਨੂੰ ਚੱਲਣਾ ਹੈ ਉਹਦੇ ਵਾਸਤੇ ਸਾਨੂੰ ਤਿਆਰੀ ਕਰਨੀ ਪਈ ਚਾਹੀਦੀ ਹੈ ਨਹੀਂ ਤਾਂ ਕਿੰਮਤ ਮਿੱਟਾ ਨੇ ਸਾਡੀ ਕੋਈ ਨਵੀਂ ਮੰਗਣੀ ਜਿਹੜੀ ਕੋਈ ਨਵੀਂ ਮੰਗੇ ਸਾਨੂੰ ਕਹਿੰਦੇ ਨੇ ਪਾਸੇ ਕਰ ਦਿਓ ਇਹ ਨਹੀਂ ਅਸੀਂ ਮੰਨਣੀ ਕਮਿਟਮੈਂਟ ਸਾਡੀਆਂ ਮੰਨ ਲੈ ਜੀ ਸਰ ਹਰਿਆਣਾ ਦੇ ਕਿਸਾਨ ਯੂਨੀਅਨ ਦਾ ਕੀ ਰਿਸਪੌਂਸ ਹੈ ਦੇਖੋ ਹਰਿਆਣਾ ਦੀ ਕਿਸਾਨ ਯੂਨੀਅਨ ਦਾ ਰਿਸਪੌਂਸ ਛੱਡੋ ਜੀ ਹਰਿਆਣਾ ਦਾ ਇਹ ਹਾਲਾਤ ਹੈ ਮੈਨੂੰ ਲੱਗਦਾ ਜਦੋਂ ਇਧਰ ਇਧਰਲੇ ਪਾਸੋਂ ਕੂਚ ਦਾ ਐਲਾਨ ਹੋਣਾ ਕਿ 13 ਤਰੀਕ ਨੂੰ ਹੋਣਾ ਹੈ ਅਸੀਂ ਪੰਜਾਬ ਜਿਹਦਾ ਅਸਰ ਹੁੰਦੇ ਸਿਰਿਆ ਕਿ ਪੰਜਾਬ ਦੇ ਵਿੱਚੋਂ ਜੱਥੇ ਬੰਦਿਆਂ ਨੇ ਵੱਖ-ਵੱਖ ਇਲਾਕਿਆਂ 'ਚ ਬਾਰਡਰ ਦੇ ਨੇੜੇ ਆਉਣਾ ਉਹ ਨਜ਼ਰ ਆ ਰਿਹਾ ਹੈ ਲੇਕਿਨ ਹਰਿਆਣਾ ਵੀ ਤਿਆਰੀ 'ਚ ਸਾਡੇ ਨਾਲੋਂ ਤੁਸੀਂ ਦੇਖੋ ਕਈ ਗੁਣਾ ਵੱਧ ਗਿਣਤੀ ਦੇ ਤਾਕਤ ਉਹ ਚਾਰਿਆ ਨਿਕਲੋ ਦੇਖੋ ਬੇਨਤੀ ਹੈ ਜੀ ਅਸੀਂ ਸਾਡਾ ਕੋਈ ਮੋਰਚਾ ਲਾਉਣ ਦਾ ਇਰਾਦਾ ਨਹੀਂ ਹੈ ਲੇਕਿਨ ਜਿਹੇ ਦਾ ਭਾਜਪਾ ਦਾ ਪਿਛਲਾ ਐਕਸਪੀਰੀਅੰਸ ਰਿਹਾ ਜਿਹੋ ਦਾ ਸਾਡੀ ਕੇਂਦਰ ਸਰਕਾਰ ਦਾ ਪਿੱਛੇ ਐਕਸਪੀਰੀਅੰਸ ਹੈ ਜੀ ਦੇਖਿਆ ਕਿ 13 ਮਹੀਨੇ ਬਾਕੀ ਫਿਰ ਇਹ ਕਿਹਾ ਵੀ ਅਸੀਂ ਮਤਲਬ 3 ਕਿਲੋਨ ਵਾਪਸ ਲੈਣੇ ਆ ਤੇ ਸਰਕਾਰ ਦੇ ਐਕਸਪੀਰੀਅੰਸ ਤੋਂ ਸੋਚ ਕੇ ਲੱਗਦਾ ਹੈ ਕਿ ਸਾਨੂੰ ਬਹਿਣਾ ਪੈ ਸਕਦਾ ਉਹਦੇ ਲਈ ਜੇ ਅਸੀਂ ਉੱਥੇ ਬੈਠਣਾ ਹੈ ਫਿਰ ਕੌਣ ਰੋਟੀਆਂ ਖਵਾਏਗਾ ਜੀ ਸੰ ਠੰਡ ਦਾ ਮੌਸਮ ਆ ਕਿੱਥੇ ਵੇ ਲੋਕਾਂ ਨੂੰ ਕਮਰੇ ਕਿੱਥੇ ਮਿਲਣਗੇ ਘਰ ਕਿੱਥੇ ਮਿਲਣਗੇ ਜੇ ਸਾਡਾ ਅੱਜ ਲੱਖ ਲੋਕ ਜਾ ਰਹੇ ਨੇ ਉਹਨਾਂ ਨੂੰ ਕਿੱਥੇ ਬਾਵਾਗੇ ਕਿੱਥੇ ਬਾਵਾਗੇ ਉਹਨਾਂ ਲਈ ਮਕਾਨਾਂ ਦੀ ਲੋੜ ਹੈ ਉਹਨਾਂ ਨੂੰ ਰੋਟੀ ਪਾਣੀ ਦੀ ਲੋੜ ਹੈ ਉਹ ਸਾਰਾ ਸਮਾਨ ਲੈ ਕੇ ਅਸੀਂ ਜਾ ਰਹੇ ਹਾਂ ਮੰਗਾ ਦਸੂਮ ਕਿਹੜੀ ਕਰੀਏ ਜਦੋਂ ਪੈਂਦੀ ਹੈ ਦੇਖੋ ਪੈਂਡਿੰਗ ਮੰਗਾ ਤਾਂ ਬੜੀਆਂ ਸਪਸ਼ਟ ਨੇ ਕਿ ਇੱਕ ਤਾਂ ਅੰਦੋਲਨ ਜਦੋਂ ਸਾਡਾ ਸਸਪੈਂਡ ਹੋਇਆ ਉਹਦੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਐਮਐਸਪੀ ਦੀ ਗ੍ਰੰਟੀ ਦਾ ਕਾਨੂੰਨ ਦੇਵਾਂਗੇ ਇਹ ਵਾਅਦਾ ਸੀ ਕਿ ਕਿਸਾਨਾਂ ਦੇ ਪਾਸੇ ਕੇਸ ਵਾਪਸ ਲਵਾਂਗੇ ਇਹ ਵਾਅਦਾ ਸੀ ਕਿ ਲਖੀਂਪੁਰ ਵਾਲ ਨੂੰ ਸਾਬ ਮਿਲੇਗਾ ਇਹ ਵੀ ਵਾਅਦਾ ਸੀਗਾ ਕਿ ਬਿਜਲੀ ਸੋਧ ਬਿੱਲ ਅਸੀਂ ਦੁਬਾਰਾ ਸਟੇਕ ਹੋਲਡਰਸ ਦੇ ਨਾਲ ਗੱਲ ਕੀਤੇ ਬਿਨਾ ਨਹੀਂ ਲਗਾਵਾਂਗੇ ਇਹ ਵੀ ਵਾਅਦਾ ਸੀਗਾ ਕਿ ਅਸੀਂ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਾਂਗੇ ਇਹ ਸਾਰੇ ਸੀ ਇਹ ਤੋਂ ਪਹਿਲਾਂ ਵਾਅਦਾ ਸੀ ਸਾਡੇ ਨਾਲ ਕਿ ਅਸੀਂ ਡਾਕਟਰ ਸੁਮੇਨਾਥ ਦੀ ਰਿਪੋਰਟ ਲਾਗੂ ਕਰਾਂਗੇ 2018 ਦਾ ਲਿਖਤ ਵਾਅਦਾ ਪਿਆ ਸਾਡੇ ਨਾਲ ਤੋ ਸਾਰੇ ਜਿਹੜੇ ਵਾਅਦੇ ਨੇ ਸਰਕਾਰ ਸਾਡਾ ਕਰ ਚੁੱਕੀ ਆ। ਛੇੜਾ ਸਾਹਿਬ ਦੇ ਸਾਹਮਣੇ ਸਾਰਾ ਦੇਸ਼ ਦਾ ਕਿਸਾਨ ਇੱਕ ਮੰਚ ਤੇ ਇਕੱਤਰ ਆ ਪਰ ਜੁਨੀ ਸਾਹਿਬ ਦਾ ਇੱਕ ਬਿਆਨ ਆਇਆ ਵੀ ਸਾਨੂੰ ਤਾਂ ਕੋਈ ਸੱਦਾ ਪੱਤਰ ਨਹੀਂ ਮਿਲਿਆ ਕਿ ਇਹਦੇ ਬਾਰੇ ਕੀ। ਮੈਂ ਦੇਖੋ ਸਾਡਾ ਬੜਾ ਸਪਸ਼ਟ ਹੈ ਕਿ ਅਸੀਂ ਪਿਛਲਾ ਜਿਹੜਾ ਸਾਡਾ ਸਿਆਸੀ ਇਤਿਹਾਸ ਰਿਹਾ ਹੈ ਇਸ ਕਿਨ ਉਹ ਇਹ ਰਿਹਾ ਕਿ ਸਿਧਾਂਤਕ ਤੌਰ ਤੇ ਚੱਲੇ ਆ ਕਿ ਕਿਸੇ ਵੀ ਪੋਲੀਟੀਕਲ ਬੰਦੇ ਨੂੰ ਅਸੀਂ ਮੰਚ ਤੋਂ ਬੋਲਣ ਦਾ ਅਲੋਅ ਨਹੀਂ ਕੀਤਾ। ਉਹ ਹੁਣ ਵੀ ਸਾਡਾ ਕੰਮ ਹੈ। ਲੈਕਿਨ ਮਨਵਾਇ ਉਹ ਨਹੀਂ ਸਮਝ ਆ ਰਹੀ ਕਿ ਪਿਛਲੇ ਦਿਨਾਂ ਦੇ ਵਿੱਚ ਯੂਪੀ ਤੋਂ 10 ਜੱਥੇ ਬੰਨੀਆਂ ਮੇਰੇ ਕੋਲੇ ਦੁਆਬੇ ਚ ਗਈਆਂ ਨੇ ਮੈਨੂੰ ਸਾਨੂੰ ਇਸ ਮੋਰਚੇ ਨੂੰ ਸਮਰਥਨ ਦੇਣ ਵਾਸਤੇ ਕਿ ਜੀ ਅਸੀਂ ਤੁਹਾਡੇ ਨਾਲ ਰਲ ਕੇ ਮੋਲਣ ਕਰਨਾ ਚਾਹੁੰਦੇ ਅਸੀਂ ਉਹਨਾਂ ਨੂੰ ਵੈਲਕਮ ਕਿਹਾ ਮੈਂ ਕਹਿੰਦਾ ਜਿਹੜਾ ਵੀ ਉਹ ਕਿਹੜਾ ਉਹਨਾਂ ਨੂੰ ਕਿਹੜਾ ਅਸੀਂ ਦਰਖਾਸਤ ਭੇਜੀ ਹੈ ਵਿਚਾਰੀ ਆਏ ਨੇ ਲੇਕਿਨ ਇਹ ਜ਼ਰੂਰ ਹੈ ਕਿ ਰਾਜਨੀਤੀ ਨਹੀਂ ਹੋਣੀ ਚਾਹੀਦੀ ਇੱਥੇ ਰਾਜਨੀਤੀ ਨੂੰ ਤੋਂ ਅਸੀਂ ਪਰਹੇ ਰਹੇ ਕਿ ਅੰਦੋਲਨ ਲੱਗਾ ਚੌੜਾ ਕੀਤੀ ਹੋਵੇ ਸਿੱਧੂਪੁਰ ਯੂਨੀਅਨ ਵੱਲੋਂ ਲੋਕ ਸਭਾ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਗਈ ਹੈ ਨਹੀਂ ਲੋਕ ਸਭਾ ਦੇ ਨਾਲ ਸਾਡਾ ਕੋਈ ਵਾਸਤਾ ਹੀ ਨਹੀਂ ਹੈ ਚੋਣ ਆ ਰਹੀਆਂ ਉਹਦੇ ਵਿੱਚ ਭਾਰਤਾਂ ਨੂੰ ਜਾਂ ਭਾਰਤੀ ਜਨਤਾ ਪਾਰਟੀ ਕਿਸੇ ਨੇ ਬਾਈਕਾਟ ਦਾ ਐਲਾਨ ਨਹੀਂ ਕੀਤਾ ਦਾ ਹਜਰ ਜੀ ਅਲੀ ਤਰਤੀ ਤੇ ਨਤਮਸਤਕ ਹੋਏ ਹਾਂ ਅੱਜ ਦੀ ਕਿਹੜੀ ਕਿਹੜੀ ਕਿਹੜੇ ਸਬੰਧ ਵਿੱਚ ਅਰਦਾਸ ਕੀਤੀ ਗਈ ਹੈ ਦਿੱਲੀ ਨੂੰ ਜਾਂਦੀ ਕੀਤੀ ਗਈ ਹੈ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਇਹ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਜਿਹੋ ਜੇ ਤਾਨਾਸ਼ਾ ਲੋਕਾਂ ਦੇ ਨਾਲ ਸਾਡਾ ਵਾਸਤਾ ਪਿਆ ਹੈ ਇਨਾਂ ਨੂੰ ਸਮਰਥ ਬਖਸ਼ਾ ਸ਼ਾਂਤੀਪੂਰਵਕ ਢੰਗ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਦੇ ਉੱਤੇ ਗੌਰ ਕਰੇ ਔਰ ਅਸੀਂ ਇਹ ਦੇ ਵਿੱਚ ਸਾਨੂੰ ਫਤਿਹ ਦੇ ਸੀ ਨਿਸ਼ਾਨ ਤੇ ਆਏ ਆ ਸਾਨੂੰ ਇਤੋਂ ਫਤਿਹ ਹਾਸਿਲ ਹੋਵੇ ਡੱਲੇਵਾ